ਸਾਰਿਆਂ ਨੂੰ ਬੇਨਤੀ ਇਹ ਆ ਵੀ ਜਦੋਂ ਆਪਾਂ ਉੱਥੇ ਜਾਣਾ ਹੈ ਨਾ, ਉਦੋਂ ਝੰਡੇ ਸਾਰਿਆਂ ਦੇ ਹੱਥ।
ਆ ਜਾਓ। ਜੋ ਕਿ ਕਾਲਾ ਪਾਣੀ ਟੀਮ ਆਪਾਂ ਨੂੰ ਪਤਾ ਹੈ।
ਬੰਨੋ ਬਾਈ।
ਕੋਈ ਕੱਪੜਾ ਲਿਆ ਬਾਈ ਜੀ, ਫੜ ਕੇ ਕੱਪੜਾ।
ਬਾਈ ਜੀ, ਪਾਣੀ ਦਾ ਹਫਤੇ ਦਾ ਟਾਈਮ ਦਿੱਤਾ ਸੀ ਜੀ ਆਪਾਂ ਨੂੰ ਲੁਧਿਆਣਾ।
ਅੱਜ ਪ੍ਰੈਸ ਕਾਨਫਰੰਸ ਕਰਕੇ ਆਏ ਆ ਪਾਣੀ ਵਾਲੇ ਮਸਲੇ ਤੇ, ਸਰਕਾਰ ਮੁੱਕਰ ਚੁੱਕੀ ਹੈ।
ਬਿਲਕੁਲ ਮੁੱਕਰ ਚੁੱਕੀ ਹੈ।
ਬਿਲਕੁਲ ਉਹਨਾਂ ਦੀ ਪਿੱਠ ਤੇ ਖੜ ਚੁੱਕੀ ਹੈ ਸਰਕਾਰ ਜਾ ਕੇ, ਜਿਹੜੇ ਡਾਈਂਗਾਂ ਵਾਲੇ, ਇੰਡਸਟਰੀਆਂ ਵਾਲੇ ਨੇ, ਉਹਨਾਂ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ। ਪਰ ਉਹਦੇ ਲਈ ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਮੈਂ, ਸਾਡੇ ਕੋਲੇ 3 ਤਰੀਕ ਨੂੰ ਆ ਕੇ ਸਰਕਾਰ ਦਾ ਨੁਮਾਇੰਦਾ ADC IAS ਅਫਸਰ ਹੈ, ਸਰਕਾਰ ਵੱਲੋਂ ਆਪਣੀ ਗੱਲ ਰੱਖਦਾ ਆ ਕੇ ਕਿ ਅਸੀਂ 2 ਦਿਨਾਂ ਦੇ ਵਿੱਚ ਬਹਾਦਰਪੁਰ ਵਾਲਾ ਬੰਦ ਕਰਾਂਗੇ ਤੇ ਹਫ਼ਤੇ ਦੇ ਵਿੱਚ ਅਸੀਂ ਤਾਜਪੁਰ ਤੇ ਫੋਕਲ ਪੁਆਇੰਟ ਵਾਲਾ ਬੰਦ ਕਰ ਦੇਣਾ ਹੈ। ਤੁਸੀਂ ਦੇਖੋ ਕਿੱਡੀ ਬੇਈਮਾਨੀ ਤੇ ਗਦਾਰੀ ਕਰ ਰਹੇ ਆ ਪੰਜਾਬ ਦੇ ਨਾਲ। ਉਹਨਾਂ 2 ਦਿਨਾਂ ਦੇ ਵਿੱਚ ਇਹਨਾਂ ਨੇ, ਪੰਜਾਬ ਪ੍ਰਦੂਸ਼ਣ ਬੋਰਡ ਵਾਲਿਆਂ ਨੇ ਜਿਹੜਾ ਬਹਾਦਰਕਿਆਂ ਵਾਲਾ ਪੁਆਇੰਟ ਆ, ਉਹਨਾਂ ਨੂੰ ਚਿੱਠੀ ਭੇਜੀ ਲਿਖਤੀ ਵੀ ਤੁਸੀਂ ਕੋਈ ਸਟੇ ਲਿਆ ਦਿਓ ਤਾਂ ਕਿ ਸਾਨੂੰ ਸੌਖਾ ਹੋ ਜਾਏ, ਅਸੀਂ ਦਿਖਾ ਦਈਏ, ਅਸੀਂ ਤੁਹਾਨੂੰ ਬੰਦ ਨਾ ਕਰ ਸਕੀਏ। ਇਹ ਗੱਲ ਦਾ ਖੁਲਾਸਾ ਹੋਇਆ ਜਦੋਂ NGT 'ਚ ਕੇਸ ਗਿਆ, ਇਹਨਾਂ ਦੀ ਚਿੱਠੀ ਉੱਥੇ ਸਾਹਮਣੇ ਜਨਤਕ ਹੋਈ ਤਾਂ ਉੱਥੇ NGT ਦੇ ਵਿੱਚ ਜੱਜ ਨੇ ਲਾਹਨਤਾਂ ਪਾਈਆਂ, ਝਾੜਾਂ ਪਾਈਆਂ ਇਹਨਾਂ ਨੂੰ ਉੱਥੇ ਬੋਰਡ ਵਾਲਿਆਂ ਨੂੰ, ਪੋਲਿਊਸ਼ਨ ਬੋਰਡ ਵਾਲਿਆਂ ਨੂੰ, ਤੁਸੀਂ ਆਹ ਕੀ ਕਰਤੂਤ ਕਰ ਰਹੇ ਹੋ? ਤੇ ਜੱਜ ਨੇ, NGT ਨੇ ਜਿਹੜੀ ਹੀਅਰਿੰਗ ਹੋਣੀ ਸੀ, ਸੁਣਵਾਈ ਹੋਣੀ ਸੀ, ਤਰੀਕ ਪਈ ਸੀ 20 ਮਾਰਚ।
ਠੀਕ।
20 ਮਾਰਚ ਤੋਂ 12 ਦਸੰਬਰ ਆਹੀ, ਅੱਜ ਤੋਂ 10 ਦਿਨਾਂ ਬਾਅਦ, 23 ਦਸੰਬਰ 23 ਦਸੰਬਰ ਲਿਆ ਕੇ ਰੱਖਤੀ ਵੀ ਮੈਂ ਸੁਣਵਾਈ ਉਹ ਮਾਰਚ ਨਹੀਂ ਲਿਜਾਣੀ ਚਾਹੁੰਦਾ, ਮੈਂ ਉਦੋਂ ਪਹਿਲਾਂ ਦੀ ਸੁਣਵਾਈ ਕਰੂੰਗਾ।
ਜੀ।
ਸੋ ਇਹ ਸਾਰਾ ਕੁਝ ਕਰ ਰਹੇ ਨੇ ਕਿਉਂ? ਕਾਰਨ ਬੜਾ ਸਾਫ਼ ਹੈ, ਮੋਟਾ ਚੜ੍ਹਾਵਾ, ਫੰਡ, ਦਿੱਲੀ ਦੀਆਂ ਚੋਣਾਂ ਆ ਗਈਆਂ, ਦਿੱਲੀ ਵਾਲਿਆਂ ਨੇ ਵੈਭਵ ਕੁਮਾਰ ਨੂੰ ਲਿਆ ਕੇ, ਅਰੁਣ ਨਹਿਰ ਨੂੰ ਲਿਆ ਕੇ ਬਿਠਾ ਤਾ CM Bhagwant Mann ਦੀ ਕੋਠੀ 'ਚ। ਉਹ ਸਾਰਾ ਪੰਜਾਬ 'ਚ ਪੈਸਾ ਕਿਵੇਂ ਇਕੱਠਾ ਕਰਨਾ ਹੈ, ਕਿਵੇਂ ਪੰਜਾਬ ਦਾ ਮਾਸ ਚੂੰਡਣਾ, ਖੂਨ ਚੂਸਣਾ, ਆਹ ਡਾਈਂਗਾਂ ਵਾਲਿਆਂ ਤੋਂ ਮੋਟਾ ਫੰਡ ਲੈ ਕੇ ਉਹਨਾਂ ਦੀ ਪਿੱਠ 'ਤੇ ਜਾ ਕੇ ਖੜ ਗਏ ਆ ਇਹ। ਪਰ ਅਸੀਂ ਇਹ ਪਿੱਛੇ ਨਹੀਂ ਹਟਦੇ। ਅਸੀਂ ਲੋਕਾਂ ਨੂੰ ਕਹਿੰਦੇ ਵੀ ਅਸੀਂ ਨਿਕਲਾਂਗੇ, ਹੁਣ ਤੁਹਾਡੇ ਕੋਲੇ ਆਵਾਂਗੇ, ਲਾਮਬੰਦੀ ਕਰਾਂਗੇ ਪੂਰੇ ਪੰਜਾਬ 'ਚ। ਜਿਵੇਂ 3 ਤਰੀਕ ਨੂੰ ਲੁਧਿਆਣਾ ਕੱਲਾ ਜਾਮ ਹੋਇਆ, ਅਸੀਂ ਪੂਰਾ ਪੰਜਾਬ ਜਾਮ ਕਰਾਂਗੇ। ਹਿਸਾਬ ਲਾ ਲੈ, ਇਹ ਭਗਵੰਤ ਮਾਨ ਨੇ, ਕੇਜਰੀਵਾਲ, ਇਹ ਕਾਲੇ ਪਾਣੀਆਂ ਦੇ, ਜ਼ਹਿਰਾਂ ਵਾਲੇ ਪਾਣੀਆਂ ਦੇ ਰਾਖੇ ਨੇ ਹੁਣ। ਜਿਹੜੇ ਕਹਿੰਦੇ ਅਸੀਂ ਪੰਜਾਬ ਦੇ ਰਾਖੇ ਆ, ਅਸੀਂ ਪੰਜਾਬ ਦੀ ਸੇਵਾ ਕਰਨ ਆਏ ਆ, ਉਹ ਉਹਨਾਂ ਡਾਈਂਗਾਂ, ਫੈਕਟਰੀਆਂ, ਇੰਡਸਟਰੀਆਂ ਦੇ ਰਾਖੇ ਬਣ ਗਏ।
ਲੋਕਾਂ ਨੂੰ ਕਹਾਂਗੇ ਹੁਣ ਉਹ ਬਣੂਗਾ ਜਿਹਦਾ ਮੁੱਦਾ ਕਾਲਾ ਪਾਣੀ।
ਅਗਲਾ ਐਕਸ਼ਨ ਹੈ ਜੀ ਕੋਈ?
ਐਕਸ਼ਨ ਹੋਊਗਾ, ਹੁਣ ਲੋਕਾਂ 'ਚ ਜਾ ਰਹੇ ਆ 1 ਜਨਵਰੀ ਤੋਂ।
ਠੀਕ ਹੈ ਜੀ।
1 ਜਨਵਰੀ ਤੋਂ ਲੋਕਾਂ 'ਚ ਨਿਕਲਾਂਗੇ ਤੇ ਪੂਰੇ ਪੰਜਾਬ ਨੂੰ ਲਾਮਬੰਦ ਕਰਾਂਗੇ ਤੇ ਦੱਸਾਂਗੇ ਕਿ ਭਾਈ ਪੰਜਾਬ ਦੀ ਨੀਅਤ ਖਰਾਬ ਹੈ। ਆਰਡਰ ਸਾਰੇ ਹੋਣ ਦੇ ਬਾਵਜੂਦ ਤਿੰਨ ਸੈਂਟਰ ਨਹੀਂ ਬੰਦ ਕਰ ਰਹੇ ਤੇ ਟੋਟਲ ਜਿਹੜਾ ਥੱਲੜਾ ਪਾਣੀ ਗੰਦਾ ਕਰ ਰਹੇ ਉਤਲਾ ਸਰਫੇਸ ਦਾ, ਇਹ 1400 ਸੈਂਟਰ ਨੇ ਤੇ 500, 600 ਸੈਂਟਰ ਥੱਲੜਾ ਪਾਣੀ ਗੰਦਾ ਕਰ ਰਹੇ ਆ ਤੇ 2000 ਸੈਂਟਰ ਨੂੰ ਇਹ ਬੰਦ ਕਰਨ ਤੇ ਕਦੋਂ ਟਾਈਮ ਲਾਉਣਗੇ ਬਾਈ? ਦੇ ਲਈ ਵੀ ਉਹ ਮਾਰ ਦੇਣ ਉਹਨਾਂ ਨੂੰ ਤੇ ਸਾਨੂੰ ਸਾਰਿਆਂ ਨੂੰ ਕਰੋ ਤੇ ਕਾਲੇ ਪਾਣੀ ਦੇ ਉੱਤੇ ਰੈਪ ਦੱਬ ਦਿਓ।
ਟਕਰਾਅ ਹੋ ਸਕਦਾ।
ਤੇ ਫਿਰ ਹੁਣ ਜਦੋਂ ਆਰਡਰ ਹੋ ਗਏ ਕੋਰਟਾਂ ਦੇ, ਫੇਰ ਵੀ ਨਹੀਂ ਬੰਦ। ਉਦਣ ਸਰਕਾਰ ਨੇ ਵਾਅਦੇ ਕਰ ਲਏ, ਫੇਰ ਵੀ ਨਹੀਂ ਬੰਦ। ਤਾਂ ਫਿਰ ਭਾਈ ਸਰਕਾਰ ਦੀ ਨੀਅਤ ਖਰਾਬ ਹੈ, ਫਿਰ ਇਹਨੂੰ ਕਾਹਦੀਆਂ ਅਪੀਲਾਂ ਕਰਨੀਆਂ? ਫਿਰ ਉਹਨਾਂ ਨਾਲ ਗੱਲ ਕਰੀਏ ਜਿਨ੍ਹਾਂ ਨੇ ਸਰਕਾਰ ਬਣਾਈ, ਉਹ ਲੋਕ ਹੈ।
ਅਗਲਾ ਫਿਰ ਅਗਲਾ
ਨਹੀਂ, ਉਹ ਲੋਕ ਹੈ ਤੇ ਲੋਕਾਂ ਨੂੰ ਕਹਾਂਗੇ ਹੁਣ ਉਹ ਬਣੂਗਾ ਜਿਹਦਾ ਮੁੱਦਾ ਕਾਲਾ ਪਾਣੀ। ਸੋ ਜਿਹਦਾ ਕੰਮ ਹੈ ਸਰਕਾਰ ਜਿਹਨੇ ਬਣਾਈ, ਉਹ ਲੋਕਾਂ ਨੂੰ ਦੱਸਾਂਗੇ। ਨੇ ਐ ਲੈ ਵੀ ਸਾਡੀ ਗੱਲ ਛੱਡੋ, ਅਦਾਲਤ ਦੀ ਵੀ ਛੱਡੋ, ਜੋ ਮੁੱਖ ਮੰਤਰੀ ਕਹਿੰਦਾ ਰਿਹਾ ਉਹੀ ਕਰ ਦਿਓ। ਤੇ ਜੇ ਨਹੀਂ ਕਰ ਰਹੇ ਫਿਰ ਇਹ ਦੱਸ ਦਿਓ ਲੈ ਵੀ ਧੋਖਾ ਉਦੋਂ ਕਰ ਰਹੇ ਸੀ ਕਿ ਹੁਣ ਕਰ ਰਹੇ ਹੋ, ਜਾਂ ਆਹ ਦੱਸ ਦਿਓ। ਔਰ ਕੱਲੇ ਭਗਵੰਤ ਮਾਨ ਚੀਫ ਮਿਨਿਸਟਰ ਨਹੀਂ, ਸਪੀਕਰ ਸਾਹਿਬ, ਹੋਰ ਜਿਹੜੇ ਮਿਨਿਸਟਰ ਨੇ, ਇਹ ਸਾਰੇ ਆਹੀ ਗੱਲਾਂ ਕਰਦੇ ਸੀ। ਇਹ ਸਾਰੇ ਉਦੋਂ ਆ ਜਿਹੜੇ ਹੁਣ ਆਪੋਜੀਸ਼ਨ ਵਾਲੇ ਖੈਰ ਬੋਲਦੇ ਹੀ ਨਹੀਂ, ਇਹਨਾਂ ਨੂੰ ਪੁੱਛ ਲੈ ਵੀ ਇਹ ਚੁੱਪ ਕਾਹਤੋਂ ਹੈ, ਇੰਨੀ ਖਾਮੋਸ਼ੀ ਕਾਹਤੋਂ ਹੈ, ਕਿਉਂ ਨਹੀਂ ਬੋਲਦੇਗੇ? ਕਿਹੜਾ ਹੈਗਾ ਇਲੈਕਸ਼ਨ ਹੋਏ ਸੀ ਨਾ, ਤੇ ਇਲੈਕਸ਼ਨਾਂ ਤੇ ਮੁੱਦਾ ਕੀ ਸੀਗਾ ਕਿ ਜੀ ਉਹਨੇ ਕਹਿਤਾ ਕਿ ਮੇਰੇ ਘਰ ਵਾਲੀ ਤਾਂ ਹੁਣ ਮੇਰੇ ਕੰਮ ਦੀ ਨਹੀਂ ਰਹੀ ਤੇ ਮੈਂ ਕੀ ਕਰਾਂ, ਤੇ ਇੱਕ ਉਹ ਮਿਨਿਸਟਰ ਆ ਗਿਆ ਸੈਂਟਰ ਵਾਲਾ, ਆਂਹਦਾ ਜੀ ਇਹ ਕੀ ਬੋਲਤਾ, ਕਿਉਂ ਬੋਲਤਾ? ਇਹ ਸਾਰੇ ਮੁੱਦੇ ਆ। ਉਹ ਸੋਹਰੇ ਇਲੈਕਸ਼ਨ ਲੜ ਰਹੇ ਹੋ, ਐਮਐਲਏ ਬਣ ਰਹੇ ਹੈ, ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ 'ਚ ਜਾਣਾ ਹੈ, ਇਹ ਮੁੱਦਾ ਹੈ ਕਿ ਘਰ ਵਾਲੀ ਕਿਹਦੇ ਕੰਮ ਦੀ ਹੈ ਜਾਂ ਨਹੀਂ ਹੈ?
ਸਹੀ ਹੈ।
ਇਹ ਲੋਕਾਂ ਨੂੰ ਸੋਚਣਾ ਪਊਗਾ ਕਿ ਮੁੱਦਿਆਂ ਤੇ ਪੋਲਿਟਿਕਸ ਹੋਵੇ।
ਜਿਵੇਂ 3 ਤਰੀਕ ਨੂੰ ਲੁਧਿਆਣਾ ਕੱਲਾ ਜਾਮ ਹੋਇਆ, ਅਸੀਂ ਪੂਰਾ ਪੰਜਾਬ ਜਾਮ ਕਰਾਂਗੇ। ਹਿਸਾਬ ਲਾ ਲੇ, ਜਿਹੜੇ ਕਹਿੰਦੇ ਅਸੀਂ ਪੰਜਾਬ ਦੇ ਰਾਖੇ ਆ, ਅਸੀਂ ਪੰਜਾਬ ਦੀ ਸੇਵਾ ਕਰਨ ਆਏ ਆ, ਉਹ ਉਹਨਾਂ ਡਾਈਂਗਾਂ, ਫੈਕਟਰੀਆਂ, ਇੰਡਸਟਰੀਆਂ ਦੇ ਰਾਖੇ ਬਣ ਗਏ। ਇਹ ਕਹਿੰਦੇ ਆ ਜੀ, ਆ ਡਾਈਂਗਾਂ ਵਾਲੇ ਕਹਿੰਦੇ ਅਸੀਂ ਨਹੀਂ ਇਕੱਲੇ ਪਾ ਰਹੇ, ਬਾਕੀ ਪਾ ਰਹੇ। ਅਸੀਂ ਕਹਿੰਦਾ ਚਾਹੇ ਸੀਵਰੇਜ ਦਾ ਪਾਣੀ ਪੈਂਦਾ, ਗੰਦ, ਲੋਕਾਂ ਦੀ ਗੰਦਗੀ ਪੈਂਦੀ ਹੈ, ਚਾਹੇ ਪਸ਼ੂਆਂ ਦਾ, ਡੇਅਰੀਆਂ ਦਾ ਗੰਦ ਪੈਂਦਾ, ਚਾਹੇ ਹਸਪਤਾਲਾਂ ਦੀ ਗੰਦਗੀ ਪੈਂਦੀ ਹੈ, ਚਾਹੇ ਇਲੈਕਟ੍ਰੋਪਲੇਟਿੰਗ ਜਿੰਨੀ ਇੰਡਸਟਰੀ ਹੈ ਉਹਦਾ ਗੰਦ ਪੈਂਦਾ। ਅਸੀਂ ਤਾਂ ਕਹਿੰਦੇ ਸਾਡਾ ਸਾਰਾ ਪਾਣੀ ਧਰਤੀ ਹੇਠਲਾ ਵੀ ਜੋ ਥੱਲੇ ਬੋਰ ਕਰਕੇ ਪਾਈ ਜਾਂਦੇ ਆ ਤੇ ਦਰਿਆਵਾਂ ਦਾ ਵੀ ਪਾਣੀ ਸਾਫ਼ ਕਰਨ ਲਈ ਤੁਰੇ ਆ। ਬਹੁਤ ਵੱਡਾ ਲੜਾਈ ਹੈ। ਅਗਲੀ ਬੇਨਤੀ ਆ ਪੰਜਾਬ ਦੇ ਲੋਕੋ, ਸਾਡਾ ਪੰਜਾਬ ਦਾ ਧਰਤੀ ਹੇਠਲਾ ਪਾਣੀ ਮੁੱਕ ਰਿਹਾ, ਸੁੱਕ ਰਿਹਾ, ਇਹ ਜ਼ਹਿਰੀਲਾ ਰੇਗਿਸਤਾਨ ਬਣਨ ਵੱਲ ਵਧ ਰਿਹਾ। ਤੁਹਾਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਵਿੱਚ ਸਾਡਾ ਸਾਥ ਦਿਓ ਤੇ ਇਹ ਜ਼ਹਿਰਾਂ ਬੰਦ ਕਰਕੇ ਹਟਾਂਗੇ, ਜੋ ਮਰਜ਼ੀ ਹੋ ਜਾਏ। ਪਹਿਲਾਂ ਵੀ ਕਿਹਾ, ਅੱਜ ਵੀ ਕਹਿੰਦੇ।
ਤੇ ਅਗਲਾ ਐਕਸ਼ਨ ਜਲਦੀ ਹੈ ਜੀ?
ਬਹੁਤ ਜਲਦੀ ਦੇਵਾਂਗੇ ਲੋਕਾਂ ਨੂੰ।
ਆਰਡਰ ਸਾਰੇ ਹੋਣ ਦੇ ਬਾਵਜੂਦ ਤਿੰਨ ਸੈਂਟਰ ਨਹੀਂ ਬੰਦ ਕਰ ਰਹੇ ਤੇ ਟੋਟਲ ਜਿਹੜਾ ਥੱਲੜਾ ਪਾਣੀ ਗੰਦਾ ਕਰ ਰਹੇ ਉਤਲਾ ਸਰਫੇਸ ਦਾ, ਇਹ 1400 ਸੈਂਟਰ ਨੇ ਤੇ 500 600 ਸੈਂਟਰ ਥੱਲੜਾ ਪਾਣੀ ਗੰਦਾ ਕਰ ਰਹੇ ਆ ਤੇ 2000 ਸੈਂਟਰ ਨੂੰ ਇਹ ਬੰਦ ਕਰਨ ਤੇ ਕਦੋਂ ਟਾਈਮ ਲਾਉਣਗੇ ਬਈ? ਸੋ ਜਿਹਦਾ ਕੰਮ ਹੈ ਸਰਕਾਰ, ਅਦਾਲਤ ਦੀ ਵੀ ਛੱਡੋ, ਜੋ ਮੁੱਖ ਮੰਤਰੀ ਕਹਿੰਦਾ ਰਿਹਾ ਉਹੀ ਕਰ ਦਿਓ। ਤੇ ਜੇ ਨਹੀਂ ਕਰ ਰਹੇ ਫਿਰ ਇਹ ਦੱਸ ਦਿਓ ਲੈ ਵੀ ਧੋਖਾ ਉਦੋਂ ਕਰ ਰਹੇ ਸੀ ਕਿ ਹੁਣ ਕਰ ਰਹੇ ਹੋ।